ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Aapnirasoi (ਆਪਣੀ ਰਸੋਈ) ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਕਟਵੇਂ ਕਰੇਲੇ।
ਆ ਦੇਖੋ ਜੀ, ਇਹ ਕਰੇਲੇ ਆ ਜਿਹੜੇ, ਆਪਾਂ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਉਸ ਤੋਂ ਬਾਅਦ ਵਿੱਚ ਆਪਾਂ ਇਹਨਾਂ ਨੂੰ ਨਮਕ ਲਗਾ ਕੇ ਧੁੱਪ ਦੇ ਵਿੱਚ ਰੱਖਤਾ ਸੀ। ਜਿਹੜਾ ਇਹਨਾਂ ਦਾ ਕੌੜਾ ਪਾਣੀ ਸੀਗਾ ਉਹ ਸਾਰਾ ਨਿਕਲ ਚੁੱਕਿਆ ਤੇ ਫਿਰ ਆਪਾਂ ਇਹਨਾਂ ਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਹੁਣ ਆਪਾਂ ਇਹਨਾਂ ਨੂੰ ਸੁਕਾ ਲਿਆ ਦੁਬਾਰਾ, ਫਿਰ ਟੋਕਰੀ ਦੇ ਵਿੱਚ ਪਾ ਕੇ ਜਿੰਨਾ ਪਾਣੀ ਸੀ ਉਹ ਨੁੱਚੜ ਗਿਆ। ਠੀਕ ਹੈ ਜੀ, ਹੁਣ ਆਪਾਂ ਇਹਨਾਂ ਨੂੰ ਪਾਵਾਂਗੇ ਕੜਾਹੀ ਦੇ ਵਿੱਚ ਤਾਂ ਕਿ ਇਹ ਫਰਾਈ ਹੋ ਜਾਣ। ਦੇਖੋ, ਤੇਲ ਆਪਣਾ ਗਰਮ ਹੋ ਚੁੱਕਿਆ, ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚ ਪਾ ਕੇ ਐਵੇਂ ਚੰਗੀ ਤਰ੍ਹਾਂ ਫਰਾਈ ਕਰ ਦਾਂਗੇ।
ਦੇਖੋ, ਜਦ ਤੱਕ ਆਪਣੇ ਇਹ ਕਰੇਲੇ ਹਲੇ ਹਲਕੇ ਫਰਾਈ ਹੋਣਗੇ, ਜਦ ਤੱਕ ਆਪਾਂ ਪਿਆਜ਼ਾਂ ਦੀ ਚੌਪਿੰਗ ਕਰ ਲਾਂਗੇ। ਇਹ ਆਪਾਂ ਪਿਆਜ਼, ਟਮਾਟਰ ਤੇ ਮਿਰਚਾਂ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖ ਲਏ ਨੇ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਚੌਪ। ਠੀਕ ਹੈ ਜੀ, ਆਪਾਂ ਇਹਨਾਂ ਨੂੰ ਪਤਲੇ ਤੇ ਲੰਬੇ ਚੌਪ ਕਰਨਾ ਹੈ। ਉਸ ਤੋਂ ਬਾਅਦ ਵਿੱਚ ਹੱਥ ਨਾਲ ਨਾ ਇਹਨੂੰ ਥੋੜਾ ਐਵੇਂ ਪਿਆਜ਼ਾਂ ਨੂੰ ਖੋਲ ਲੈਣਾ, ਠੀਕ ਹੈ ਜੀ। ਇਹਦੀਆਂ ਗੱਠਾਂ ਨਹੀਂ ਰਹਿਣ ਦੇਣੀਆਂ। ਇਹਨਾਂ ਨੂੰ ਆਪਾਂ ਐਵੇਂ ਹੱਥ ਦੀ ਮਦਦ ਦੇ ਨਾਲ ਐਵੇਂ ਪਿਆਜ਼ਾਂ ਨੂੰ ਕੱਲੇ ਕੱਲੇ ਕਰ ਲੈਣਾ। ਦੇਖੋ ਜੀ, ਕਰੇਲੇ ਨੇ ਜਿਹੜੇ ਉਹ ਸਾਡੇ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ, ਠੀਕ ਹੈ ਜੀ, ਬਰਾਊਨ ਹੋ ਚੁੱਕੇ ਨੇ। ਆਪਾਂ ਹੁਣ ਇਹਨਾਂ ਨੂੰ ਕੱਢ ਲਾਂਗੇ ਅਲੱਗ। ਆ ਦੇਖੋ, ਚੰਗੀ ਤਰ੍ਹਾਂ ਤੇਲ ਚੋਂ ਨਿਚੋੜ ਕੇ ਕੱਢਣੇ ਨੇ ਆਪਾਂ, ਕਿਉਂਕਿ ਕਈ ਵਾਰ ਨਾ ਇਹ ਹੁੰਦਾ ਵੀ ਆਪਾਂ ਤੇਲ ਜਿਹਾ ਉਵੇਂ ਨਾਲ ਕੱਢ ਲੈਂਦੇ ਆ ਤੇ ਤੇਲ ਦਾ ਹੀ ਟੇਸਟ ਜਿਹਾ ਆਈ ਜਾਂਦਾ ਰਹਿੰਦਾ ਮੂੰਹ ਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਆਪਾਂ ਨਿਚੋੜ ਕੇ ਸਾਰੇ ਕਰੇਲਿਆਂ ਨੂੰ ਪਲੇਟ ਦੇ ਵਿੱਚ ਅਲੱਗ ਤੋਂ ਕੱਢ। ਪਿਆਜ਼ਾਂ ਨੂੰ ਹੁਣ ਆਪਾਂ ਸਾਰਿਆਂ ਨੂੰ ਕੜਾਹੀ ਦੇ ਵਿੱਚ ਪਾ ਲਿਆ ਤੇ ਆਪਾਂ ਇਹਨਾਂ ਨੂੰ ਹੁਣ ਹਿਲਾ ਦੇਣਾ ਥੋੜਾ ਜਿਹਾ। ਉਸ ਤੋਂ ਬਾਅਦ ਵਿੱਚ ਆਪਾਂ ਇਹਨੂੰ ਐਵੇਂ ਛੱਡ ਦੇਣਾ ਤਾਂ ਕਿ ਇਹ ਹੌਲੀ ਹੌਲੀ ਤੇਲ ਦੇ ਵਿੱਚ ਆਪਣੇ ਆਪ ਭੁੱਜੀ ਜਾਣ। ਠੀਕ ਹੈ। ਦੇਖੋ ਜੀ, ਪਿਆਜ਼ ਜਿੰਨਾ ਕੁ ਆਪਾਂ ਨੂੰ ਬਰਾਊਨ ਚਾਹੀਦਾ ਸੀਗਾ ਉਨਾ ਕੁ ਆਪਣਾ ਬਰਾਊਨ ਹੋ ਚੁੱਕਿਆ, ਇਹ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਹਰੀ ਮਿਰਚ ਜਿਹੜੀ ਆਪਾਂ ਕੱਟ ਲਈ ਸੀਗੀ। ਠੀਕ ਹੈ ਜੀ, ਇਹਨੂੰ ਹੁਣ ਆਪਾਂ ਸਾਰੇ ਨੂੰ ਇਹਦੇ ਵਿੱਚ ਪਾ ਲਾਂਗੇ। ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਭੁੱਜ ਲਾਂਗੇ ਤਾਂ ਕਿ ਪਿਆਜ਼ ਦਾ ਜਿਹੜਾ ਟਮਾਟਰ ਦਾ ਕੱਚਾਪਨ ਹੈ ਉਹ ਨਾ ਰਹੇ। ਠੀਕ ਹੈ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੱਜਣ ਦੇਵਾਂਗੇ। ਦੇਖੋ ਜੀ, ਜਿਹੜਾ ਆਪਣਾ ਪਿਆਜ਼, ਟਮਾਟਰ ਤੇ ਮਿਰਚਾਂ ਉਹ ਚੰਗੀ ਤਰ੍ਹਾਂ ਭੁੱਜ ਚੁੱਕੀਆਂ ਨੇ ਆਪਣੀਆਂ। ਠੀਕ ਹੈ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ। ਨਮਕ ਆਪਣਾ ਸਵਾਦ ਅਨੁਸਾਰ ਤੁਸੀਂ ਪਾਉਣਾ, ਜਿੰਨਾ ਤੁਹਾਨੂੰ ਵਧੀਆ ਲੱਗਦਾ ਟੇਸਟ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਪਾਊਡਰ ਥੋੜਾ ਜਿਹਾ। ਆਪਾਂ ਅੱਜ ਇਹਦੇ ਵਿੱਚ ਲਾਲ ਮਿਰਚ ਤਾਂ ਨਹੀਂ ਪਾਈ ਹੈਗੀ, ਇੱਕ ਤਾਂ ਕਰੇਲਿਆਂ ਦੇ ਵਿੱਚ ਹਰੀ ਮਿਰਚ ਜ਼ਿਆਦਾ ਵਧੀਆ ਲੱਗਦੀ ਹੈ, ਕੁਛ ਆਪਾਂ ਹਰੀਆਂ ਮਿਰਚਾਂ ਪਾ ਚੁੱਕੇ ਹਾਂ ਤੇ ਉਹਦੇ ਕਰਕੇ ਬਸ ਆਪਾਂ ਅੱਜ ਲਾਲ ਮਿਰਚ ਨਹੀਂ ਪਾਈ ਹੈਗੀ। ਕੁਛ ਸਾਡੇ ਵੈਸੇ ਵੀ ਸਪਾਈਸੀ ਖਾਂਦੇ ਨੇ, ਉਹਦੇ ਕਰਕੇ ਮੈਂ ਲਾਲ ਮਿਰਚ ਵੀ ਬਹੁਤ ਜ਼ਿਆਦਾ ਯੂਜ਼ ਕਰਦੀ ਹਾਂ। ਤੇ ਹੁਣ ਜਿਵੇਂ ਆਪਾਂ ਇਹ ਪਾ ਲਿਆ ਨਾ, ਹਲਦੀ ਤੇ ਨਮਕ ਆਪਾਂ ਪਾ ਲਿਆ, ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ। ਠੀਕ ਹੈ ਜੀ, ਆਪਾਂ ਇਹਨੂੰ ਸਿਮ ਕਰ ਲੈਣਾ ਗੈਸ ਨੂੰ ਤਾਂ ਕਿ ਜਿਹੜਾ ਮਸਾਲਾ ਹੈ ਸਾਡਾ ਉਹ ਥੱਲੇ ਨਾ ਲੱਗੇ। ਸਿਮ ਕਰਕੇ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਨਾਲ ਦੀ ਨਾਲ ਤਾਂ ਕਿ ਹਲਦੀ ਦਾ ਕੱਚਾਪਨ ਹੈ ਜਿਹੜਾ ਉਹ ਨਿਕਲ ਜਾਵੇ।
ਉਸ ਤੋਂ ਬਾਅਦ ਵਿੱਚ ਆਪਾਂ ਕਰੇਲਿਆਂ ਦੇ ਵਿੱਚ ਨਾ ਆਪਾਂ ਪਾਣਾ ਹੈ ਇੱਕ ਸਿਰਫ ਅੱਧਾ ਢੱਕਣ ਵਿਨੇਗਰ, ਸਿਰਕਾ। ਇਹਦੇ ਨਾਲ ਜਿਵੇਂ ਹੁਣ ਆਪਾਂ ਕਹਿ ਦਿੰਦੇ ਆ ਨਾ ਵੀ ਸਾਡੇ ਕਟਵੇਂ ਕਰੇਲੇ ਕੌੜੇ ਬਣਦੇ ਨੇ, ਬਿਲਕੁਲ ਨਹੀਂ ਜੀ ਕੌੜੇ ਬਣਨਗੇ। ਤੁਸੀਂ ਇਹ ਕਰਕੇ ਦੇਖਿਓ ਟ੍ਰਿਕ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਢੱਕਣ ਸਿਰਕੇ ਦਾ। ਅੱਧਾ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ ਤਾਂ ਕਿ ਇਹ ਖੱਟਾ ਵੀ ਨਾ ਹੋ ਜਾਵੇ ਆਪਣਾ। ਠੀਕ ਹੈ ਜੀ, ਇਹ ਸਿਰਫ ਆਪਾਂ ਕੜੱਤਣ ਮਾਰਨ ਵਾਸਤੇ ਪਾਉਣਾ ਹੈ ਕਰੇਲਿਆਂ ਦੀ। ਵੈਸੇ ਤਾਂ ਕਰੇਲਿਆਂ ਦੀ ਕੜੱਤਣ ਉਹਦੇ ਨਾਲ ਵੀ ਬਹੁਤ ਨਿਕਲ ਜਾਂਦੀ ਹੈ, ਜਿਹੜਾ ਤੁਹਾਨੂੰ ਦੱਸਿਆ ਵੀ ਨਮਕ ਪਾ ਕੇ ਆਪਾਂ ਉਹਨੂੰ ਧੁੱਪ ਲਵਾ ਲੈਣੀ, ਉਹਦੇ ਨਾਲ ਉਹਦਾ ਕੌੜਾ ਪਾਣੀ ਨਿਕਲ ਜਾਂਦਾ। ਹੁਣ ਆਪਾਂ ਆਪਣੀ ਗੈਸ ਦੀ ਫਲੇਮ ਨੂੰ ਕਰ ਲੈਣਾ ਤੇਜ਼ ਤੇ ਹੁਣ ਆਪਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ, ਇਹ ਭੁੱਜ ਜੂਗਾ, ਸਿਰਕਾ ਵੀ ਇਹਦੇ ਵਿੱਚ ਪਾਇਆ ਹੋਇਆ। ਠੀਕ ਹੈ ਜੀ, ਹੁਣ 1 ਮਿੰਟ ਹੋ ਚੁੱਕਿਆ ਆਪਾਂ ਨੂੰ ਇਹਨੂੰ ਭੁੰਨਦਿਆਂ ਨੂੰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਆਪਣੇ ਕਰੇਲੇ ਆਪਾਂ ਫਰਾਈ ਕੀਤੇ ਸੀਗੇ, ਇਹ ਆਪਾਂ ਕਰੇਲਿਆਂ ਨੂੰ ਵੀ ਇਹਦੇ ਵਿੱਚ ਪਾ ਦੇਣਾ ਸਾਰਿਆਂ ਨੂੰ। ਹੁਣ ਇਹਨੂੰ ਮਸਾਲੇ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ ਜੀ, ਐਵੇਂ ਹਿਲਾ ਕੇ ਆਪਾਂ ਚੰਗੀ ਤਰ੍ਹਾਂ ਐਵੇਂ ਇਹਨੂੰ ਥੋੜਾ ਨਾ ਆਪਣੀ ਕੜਛੀ ਦੇ ਨਾਲ ਤੁਸੀਂ ਥੱਲੇ ਨੂੰ ਇਹਨੂੰ ਮੈਸ਼ ਵੀ ਕਰਨਾ, ਤਾਂ ਕਿ ਜਿਹੜੇ ਕਰੇਲੇ ਨੇ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ ਮਸਾਲੇ ਦੇ ਵਿੱਚ। ਨਮਕ, ਮਿਰਚ, ਹਲਦੀ ਸਾਰਾ ਕੁਝ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਆਪਾਂ ਇਹਦੇ ਵਿੱਚ ਐਕਸਟਰਾ ਤੇਲ ਵੀ ਨਹੀਂ ਦੇਖੋ ਪਾਇਆ ਹੈਗਾ। ਆਪਾਂ ਜਿਹੜਾ ਤੇਲ ਦੇ ਵਿੱਚ ਆਪਾਂ ਕਰੇਲਿਆਂ ਨੂੰ ਤਲਿਆ ਸੀਗਾ, ਉਹੀ ਵਾਲੀ ਇੱਕ ਕੜਛੀ ਤੇਲ ਦੇ ਵਿੱਚ ਆਪਾਂ ਸਾਰੇ ਇਹ ਕਰੇਲੇ ਬਣਾਤੇ ਨੇ, ਕਿਉਂਕਿ ਜਦ ਆਪਾਂ ਕਰੇਲਿਆਂ ਦੇ ਵਿੱਚ ਤੇਲ ਜ਼ਿਆਦਾ ਪਾ ਲੈਂਦੇ ਆ ਨਾ, ਤਾਂ ਫਿਰ ਉਹਦੇ ਨਾਲ ਤੇਲ ਦਾ ਹੀ ਟੇਸਟ ਆਉਂਦਾ ਰਹਿੰਦਾ, ਸਬਜ਼ੀ ਦਾ ਤਾਂ ਟੇਸਟ ਆਉਂਦਾ। ਦੇਖੋ ਜੀ, ਕਰੇਲੇ ਹੁਣ ਸਾਡੇ ਚੰਗੀ ਤਰ੍ਹਾਂ ਬਣ ਚੁੱਕੇ ਆ, ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ। ਤੁਸੀਂ ਇਹ ਦੇਖੋ, ਇਹਦੇ ਵਿੱਚ ਬਿਲਕੁਲ ਵੀ ਦੇਖੋ ਤੇਲ ਨਹੀਂ ਹੈਗਾ ਕੜਾਹੀ ਦੇ ਵਿੱਚ, ਦੇਖੋ ਤੁਸੀਂ ਪੂਰੇ ਡਰਾਈ ਬਣੇ ਨੇ। ਠੀਕ ਹੈ ਜੀ, ਤੇ ਤੁਸੀਂ ਵੀ ਆਪਣੇ ਘਰੇ ਟਰਾਈ ਕਰਕੇ ਜ਼ਰੂਰ ਦੇਖਿਓ। ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੋਇਆ ਤਾਂ ਸਾਡੇ ਚੈਨਲ Aapnirasoi ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰੋ ਜੀ ਵੱਧ ਤੋਂ ਵੱਧ। ਓਕੇ ਜੀ, ਸਤਿ ਸ਼੍ਰੀ ਅਕਾਲ।